Punjab ਦੇ ਹਰ ਮੁੱਦੇ ਦੀ ਆਵਾਜ਼ ਦੇਸ਼ ਦੀ ਪਾਰਲੀਮੈਂਟ ਵਿੱਚ ਰੱਖਾਂਗਾ। ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਦੀ ਈਡੀ ਦੀ ਕਾਰਵਾਈ ਤਹਿਤ ਮਾਨਯੋਗ ਸੁਪਰੀਮ ਕੋਰਟ ਵੱਲੋਂ ਜ਼ਮਾਨਤ ਤੇ ਬੋਲਦਿਆਂ ਸ਼੍ਰੀ ਅਨੰਦਪੁਰ ਸਾਹਿਬ ਤੋਂ ਨਿਯੁਕਤ ਲੋਕ ਸਭਾ ਮੈਂਬਰ ਮਲਵਿੰਦਰ ਸਿੰਘ ਕੰਗ ਨੇ ਅੱਜ ਹਲਕਾ ਬੰਗਾ ਵਿਧਾਨ ਸਭਾ ਵਿੱਚ ਵੋਟਰਾਂ ਦਾ ਧੰਨਵਾਦ ਦੌਰੇ ਦੌਰਾਨ ਮੀਡੀਆ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਇਸ ਫੈਸਲੇ ਨਾਲ ਭਾਜਪਾ ਨੂੰ ਕਾਫੀ ਵੱਡਾ ਝਟਕਾ ਲੱਗਾ ਹੈ। ਉਹਨਾਂ ਕਿਹਾ ਕਿ ਜਲੰਧਰ ਵਿਧਾਨ ਸਭਾ ਚੋਣ ਦੀ ਸੀਟ ਵੀ ਆਮ ਆਦਮੀ ਪਾਰਟੀ ਦੇ ਹੱਕ ਵਿੱਚ ਆਵੇਗੀ। ਖਡੂਰ ਸਾਹਿਬ ਦੇ ਸਾਂਸਦ ਅੰਮ੍ਰਿਤਪਾਲ ਦੇ ਭਰਾ ਹਰਪ੍ਰੀਤ ਸਿੰਘ ਕੋਲੋਂ ਨਸ਼ੀਲਾ ਪਦਾਰਥ ਬਰਾਮਦ ਕੀਤੇ ਜਾਣ ਤੇ ਉਹਨਾਂ ਕਿਹਾ ਕਿ ਉਹਨਾਂ ਨੂੰ ਇਸ ਬਾਰੇ ਕੋਈ ਬਹੁਤੀ ਜਾਣਕਾਰੀ ਨਹੀਂ ਹੈ ਅਤੇ ਅੰਮ੍ਰਿਤਪਾਲ ਦੀ ਰਿਹਾਈ ਬਾਰੇ ਵੀ ਸਾਂਸਦ ਮਲਵਿੰਦਰ ਸਿੰਘ ਕੰਗ ਨੇ ਕਿਹਾ ਕਿ ਇਹ ਕਾਨੂੰਨੀ ਪ੍ਰਕਿਰਿਆ ਹੈ, ਇਸ ਬਾਰੇ ਉਹ ਕੁਝ ਨਹੀਂ ਬੋਲ ਸਕਦੇ।
ਮੁਬਾਰਕਾਂ ਜੀ ਪਹਿਲਾਂ ਤਾਂ ਤੁਹਾਨੂੰ ਬਹੁਤ ਬਹੁਤ।
ਧੰਨਵਾਦ ਜੀ, ਬਹੁਤ ਧੰਨਵਾਦ।
ਕੀ ਕਹਿਣਾ ਚਾਹੁੰਦੇ ਜੀ ਅੱਜ?
ਦੇਖੋ, ਅੱਜ ਸ਼੍ਰੀ ਅਨੰਦਪੁਰ ਸਾਹਿਬ ਲੋਕ ਸਭਾ ਦੀ ਚੋਣ ਤੋਂ ਬਾਅਦ ਸਾਡੇ ਜਿਹੜੇ ਬੰਗਾ ਹਲਕੇ ਦੇ ਸਾਡੇ ਸਤਿਕਾਰਯੋਗ ਸਾਰੇ ਲੀਡਰ ਸਾਹਿਬਾਨ, ਸਾਡੇ ਹਲਕਾ ਇੰਚਾਰਜ ਕੁਲਜੀਤ ਸੁਰਾਲ ਜੀ, ਪਾਰਟੀ ਦੇ ਵਲੰਟੀਅਰ ਸਾਹਿਬਾਨ, ਤਮਾਮ ਸਾਡੇ ਪਾਰਟੀ ਦੇ ਸਾਥੀ ਜਿਨ੍ਹਾਂ ਨੇ ਦਿਨ ਰਾਤ ਮਿਹਨਤ ਕਰਕੇ ਸੀਟ ਜਿੱਤੀ ਹੈ, ਅੱਜ ਉਹਨਾਂ ਦਾ ਧੰਨਵਾਦ ਕਰਨ ਲਈ, ਤਹਿ ਦਿਲੋਂ ਸ਼ੁਕਰ ਕਰਨ ਲਈ ਔਰ ਸਾਰਿਆਂ ਨੂੰ ਮਿਲਣ ਵਾਸਤੇ ਅੱਜ ਇਲੈਕਸ਼ਨ ਜਿੱਤਣ ਤੋਂ ਬਾਅਦ ਅਫੀਸ਼ੀਅਲੀ ਜਿਹਨੂੰ ਕਹਿ ਲਓ ਪਹਿਲੀ ਵਾਰ ਆਏ ਹਾਂ।
ਥੋੜਾ ਥੱਲੇ ਕਰੀ। ਹੋਈ। ਤੂੰ ਮਾਈਕ ਥੱਲੇ ਕਰ।
ਔਰ ਸਾਰਿਆਂ ਨਾਲ ਮਿਲ ਕੇ ਗੱਲਬਾਤ ਕਰਾਂਗੇ। ਆਉਣ ਵਾਲੇ ਟਾਈਮ 'ਚ ਜਿਹੜੇ ਅਸੀਂ ਵਾਅਦੇ ਕੀਤੇ ਆ ਏਰੀਏ ਦੇ ਲੋਕਾਂ ਨੂੰ, ਉਹਦੀ ਪਲੈਨਿੰਗ ਨੂੰ ਲੈ ਕੇ ਕਿਹੜੇ ਕਿਹੜੇ ਕੰਮ ਪ੍ਰਾਇੋਰਟੀ ਤੇ ਕਰਨੇ, ਤਮਾਮ ਗੱਲਾਂ ਤੇ ਵਿਸਤਾਰ ਨਾਲ ਚਰਚਾ ਕਰਾਂਗੇ ਲੀਡਰਸ਼ਿਪ।
ਅੱਜ ਸੁਪਰੀਮੋ ਸਾਹਿਬ ਤੁਹਾਡੇ ਕੇਜਰੀਵਾਲ ਸਾਹਿਬ ਨੂੰ ਜ਼ਮਾਨਤ ਮਿਲੀ ਹੈ ਈਡੀ ਵੱਲੋਂ, ਲੇਕਿਨ ਸੀਬੀਆਈ ਵੱਲੋਂ ਹਾਲੇ ਜਿਹੜੀ ਇਹ ਬੇਲ ਨਹੀਂ ਹੋਈ, ਤਾਂ ਕੀ ਕਹਿਣਾ ਚਾਹੁੰਦੇ ਹੋ ਵੀ ਸਰਕਾਰ ਦੀ?
ਦੇਖੋ, ਸਭ ਤੋਂ ਪਹਿਲਾਂ ਤਾਂ ਸੁਪਰੀਮ ਕੋਰਟ ਦਾ ਧੰਨਵਾਦ ਕਰਦੇ ਹਾਂ, ਸੱਚਾਈ ਦੀ ਜਿੱਤ ਹੋਈ ਹੈ। ਪਰ ਇਹ ਵੀ ਸਪਸ਼ਟ ਹੋ ਗਿਆ ਕਿ ਬੀਜੇਪੀ ਨੂੰ ਪਤਾ ਸੀ ਕਿ ਈਡੀ ਦਾ ਜਿਹੜਾ ਝੂਠਾ ਕੇਸ ਬਣਾਇਆ ਉਹਦੇ ਤੇ ਜ਼ਮਾਨਤ ਮਿਲਣੀ ਮਿਲਣੀ ਹੈ, ਇਸ ਕਰਕੇ ਜਲਦਬਾਜ਼ੀ 'ਚ ਉਹਨਾਂ ਨੇ ਸੀਬੀਆਈ ਵੱਲੋਂ ਇੱਕ ਝੂਠਾ ਕੇਸ ਪਾਤਾ। ਲੇਕਿਨ ਅਲਟੀਮੇਟਲੀ ਦੇਖੋਗੇ ਬਹੁਤ ਜਲਦੀ ਸੀਬੀਆਈ ਵਾਲਾ ਜਿਹੜਾ ਝੂਠਾ ਕੇਸ ਹੈ ਉਹ ਤੋਂ ਵੀ ਅਰਵਿੰਦ ਕੇਜਰੀਵਾਲ ਜੀ ਬਰੀ ਹੋ ਕੇ ਨਿਕਲਣਗੇ। ਔਰ ਸਾਨੂੰ ਆਪਣੀਆਂ ਜਿਹੜੇ ਕੋਰਟਸ ਹੈ, ਸਾਡੇ ਜਿੰਨੇ ਵੀ ਸਤਿਕਾਰਯੋਗ ਆਨਰੇਬਲ ਕੋਰਟਸ ਉਹਨਾਂ ਤੇ ਭਰੋਸਾ ਹੈ। ਬੀਜੇਪੀ ਦੀ ਘਟੀਆ ਰਾਜਨੀਤੀ ਇੱਕ ਵਾਰ ਫੇਰ।
Punjab ਦਾ ਜੋ ਆਰਡੀਐਫ ਦਾ ਫੰਡ ਹੈ ਜਾਂ ਹੋਰ, ਉਹਦੇ ਲਈ ਹੁਣ ਤੁਸੀਂ ਤਿੰਨ ਐਮਪੀ ਜਿਹੜੇ ਗਏ ਹੋ, ਕਿੰਨਾ ਪ੍ਰਯਾਸ ਹੈ ਤੇ ਕੀ ਪਲੈਨਿੰਗ ਕਰ ਰਹੇ ਹੋ?
ਦੇਖੋ, ਜਿਹੜਾ ਸਾਡਾ ਸ਼ਪਥ ਸੈਸ਼ਨ ਹੋਇਆ, ਸਹੁੰ ਚੁੱਕ ਸਮਾਗਮ ਜਿਹਦੇ ਚ, ਉਹਦੇ 'ਚ ਵੀ ਜਿੰਨਾ ਕੁ ਵੀ ਮੌਕਾ ਮਿਲਿਆ, ਸਾਡੇ ਕੁਲੀਗ ਮੀਤ ਹੇਅਰ ਜੀ ਨੇ ਆਰਡੀਐਫ ਵਾਲਾ ਮੁੱਦਾ ਚੱਕਿਆ ਆ। ਹੁਣ ਬਜਟ ਸੈਸ਼ਨ ਆ ਰਿਹਾ, ਉਹਦੇ 'ਚ ਠੋਕ ਵਜਾ ਕੇ ਕਰਾਂਗੇ। ਪੰਜਾਬ ਦੇ ਤਮਾਮ ਮੁੱਦੇ ਆ, ਆਰਡੀਐਫ ਪ੍ਰਾਇਓਰਟੀ ਹੈ, ਭਾਰਤ ਸਰਕਾਰ ਨੂੰ ਸੋਚਣਾ ਚਾਹੀਦਾ ਔਰ ਉਹਦੇ ਲਈ ਗੱਲਬਾਤ ਵੀ ਕਰਾਂਗੇ, ਜਿੱਥੇ ਜਿੱਥੇ ਲੀਡਰਸ਼ਿਪ ਨੂੰ ਮਿਲਣ ਦੀ ਲੋੜ ਪਈ ਮਿਲਾਂਗੇ।
ਇੱਕ ਕੱਲ ਇਲੈਕਸ਼ਨ ਦਾ ਰਿਜ਼ਲਟ ਵੀ ਹੈ, ਕੱਲ ਨੂੰ ਚੋਣਾਂ ਨੂੰ ਲੈ ਕੇ ਕਿਵੇਂ ਦੇਖਦੇ ਹੋ, ਕੀ ਉਮੀਦ ਹੈ ਕੱਲ ਨੂੰ?
ਜਲੰਧਰ ਦੇ ਇਲੈਕਸ਼ਨ ਨੂੰ ਲੈ ਕੇ ਸਾਨੂੰ ਪਹਿਲਾਂ ਤੋਂ ਹੀ ਬੜੀ ਇਸ ਗੱਲ ਦੀ ਇੱਕ ਸੰਤੁਸ਼ਟੀ ਹੈ, ਭਰੋਸਾ ਆ ਕਿ ਜਲੰਧਰ ਵੈਸਟ ਦੇ ਲੋਕਾਂ ਨੇ ਇੱਕ ਇਮਾਨਦਾਰ ਔਰ ਜ਼ਿੰਮੇਵਾਰ ਬੰਦੇ ਨੂੰ ਚੁਣਨਾ। ਮਹਿੰਦਰ ਭਗਤ ਜੀ ਬੜੇ, ਜਿਹੜੀ ਉਹਨਾਂ ਦੀ ਪੂਰੀ ਰਾਜਨੀਤੀ ਸਾਫ਼ ਸੁਥਰੀ ਰਹੀ ਹੈ, ਉਹਨਾਂ ਦੇ ਫਾਦਰ ਵੀ ਮੰਤਰੀ ਰਹੇ ਆ ਔਰ ਮਾਣਯੋਗ ਮੁੱਖ ਮੰਤਰੀ ਜੀ ਦੀ ਅਗਵਾਈ 'ਚ ਸਾਰੇ ਹੀ ਵਲੰਟੀਅਰ ਸਾਹਿਬਾਨਾਂ ਨੇ ਬੜੀ ਮਿਹਨਤ ਕੀਤੀ ਔਰ ਵੱਡੇ ਮਾਰਜਨ ਨਾਲ ਆਮ ਆਦਮੀ ਪਾਰਟੀ ਜਿੱਤੀ।
ਅੱਜ ਖਡੂਰ ਸਾਹਿਬ ਤੋਂ ਜਿਹੜੇ ਐਮਪੀ ਬਣ ਕੇ ਗਏ ਨੇ, ਉਹਨਾਂ ਦੇ ਬ੍ਰਦਰ ਨੂੰ ਹਰਪ੍ਰੀਤ ਨੂੰ ਵਾਈਟ ਡਰੱਗ ਦੇ ਨਾਲ ਚੱਕਿਆ ਗਿਆ, ਕੀ ਕਹਿਣਾ ਚਾਹੁੰਦੇ ਹੋ, ਕਿ ਸਿਆਸਤ ਹੈ ਜਾਂ?
ਦੇਖੋ, ਮੈਨੂੰ ਕੋਈ ਬਹੁਤ ਜ਼ਿਆਦਾ ਗੱਲ ਦਾ ਹਜੇ ਪਤਾ ਨਹੀਂ ਹੈ, ਮੈਂ ਤੇ ਆਪ ਟਰੈਵਲਿੰਗ 'ਚ ਸਵੇਰ ਦਾ, ਪਰ ਜਿੰਨਾ ਚਿਰ ਹਜੇ ਐਗਜ਼ੈਕਟ ਵਰਜਨ ਆਉਂਦਾ ਨਹੀਂ, ਉਸ ਤੋਂ ਬਾਅਦ ਤੋਂ ਪਹਿਲਾਂ ਕਹਿਣਾ ਕੁਝ ਵੀ ਠੀਕ ਨਹੀਂ ਗਾ। ਜੋ ਪਤਾ ਲੱਗਿਆ, ਖਬਰਾਂ 'ਚ ਪਤਾ ਲੱਗਿਆ ਕਿ ਨਸ਼ੇ ਨੁਸ਼ੇ ਨਾਲ ਉਹਨਾਂ ਦੇ ਭਰਾ ਦੀ ਗ੍ਰਿਫਤਾਰੀ ਹੋਈ ਹੈ। ਇੱਕ ਵਾਰ ਸਾਡੀ ਜਿਹੜੀ ਜਾਂਚ ਏਜੰਸੀ ਦੀ ਰਿਪੋਰਟ ਆ ਜਾਏ, ਉਸ ਤੋਂ ਬਾਅਦ।
ਸਰ, ਅਮ- ਅੰਮ੍ਰਿਤਪਾਲ ਜੀ ਦੀ ਰਿਹਾਈ ਬਾਰੇ ਜੀ, ਅੰਮ੍ਰਿਤਪਾਲ ਦੀ ਰਿਹਾਈ ਬਾਰੇ ਕੀ ਕਹਿਣਾ ਜੀ, ਹੋਣੀ ਚਾਹੀਦੀ ਜਾਂ ਕਿੱਦਾਂ?
ਉਹਨਾਂ ਨੇ ਸਹੁੰ ਚੱਕਿਆ, ਰਿਹਾਈ ਨਹੀਂ।
ਜਿਹੜਾ ਮਾਮਲਾ ਮਾਣਯੋਗ ਅਦਾਲਤਾਂ 'ਚ ਹੈ, ਉਹ ਕੋਰਟ ਨੇ ਤੈਅ ਕਰਨਾ।
ਤੇ ਇੱਕ ਜਿਹੜਾ ਮਤਲਬ ਲਾਰੈਂਸ ਬਿਸ਼ਨੋਈ ਵਰਗੇ ਗੈਂਗਸਟਰਾਂ ਦੀ ਇੰਟਰਵਿਊ ਹੋ ਰਹੀ ਹੈ ਜੇਲ੍ਹਾਂ ਤੋਂ, ਤੇ ਵੀ ਸਵਾਲ ਤੁਸੀਂ ਚੱਕੇ ਸੀ, ਕੀ ਕਹਿਣਾ ਚਾਹੁੰਦੇ ਹੋ?
ਡੈਫੀਨਿਟਲੀ ਸਾਡੇ ਡਾਇਰੈਕਟਰ ਜਨਰਲ ਆਫ ਪੁਲਿਸ ਨੇ ਵੀ ਗੱਲ ਕਹਿ ਚੁੱਕੇ ਆ ਕਿ ਪੰਜਾਬ ਦੀਆਂ ਜੇਲ੍ਹਾਂ 'ਚੋਂ ਦੀ ਕੋਈ ਇੰਟਰਵਿਊ ਨਹੀਂ ਹੋਈ। ਇਹ ਬਹੁਤ ਵੱਡੀ ਕਨਸਪੀਰੇਸੀ ਹੈ punjab ਪੁਲਿਸ ਨੂੰ ਬਦਨਾਮ ਕਰਨ ਦੀ, ਔਰ ਆਉਣ ਵਾਲੇ ਟਾਈਮ ਸਾਰੇ ਤੱਥ ਹਾਈ ਕੋਰਟ ਦੇ ਨਿਗਰਾਨੀ ਤੋਂ ਆਉਣਗੇ, ਸੱਚਾਈ ਬਾਹਰ ਆਈ ਜਾਣੀ। ਬਹੁਤ ਬਹੁਤ
ਸਰ, ਵੈਸੇ ਸਰ ਇੱਕ ਗੱਲ ਹੋਰ ਸੀ ਕਿ ਐਨਐਸਏ ਵੈਸੇ ਸਰਕਾਰਾਂ ਦੀ ਜੁਡੀਕੇਸ਼ਨ ਹੁੰਦੀ ਹੈ, ਸਰਕਾਰਾਂ ਉਹ ਮਾਨਯੋਗ ਅਦਾਲਤਾਂ ਦੀ ਨਹੀਂ ਹੁੰਦੀ ਜੀ।
ਨਹੀਂ ਨਹੀਂ, ਤੁਸੀਂ ਜ਼ਮਾਨਤ ਦੀ ਗੱਲ ਕੀਤੀ ਭਾਈ, ਤੁਸੀਂ ਕਿਹਾ ਉਹਨਾਂ ਦੀ ਜ਼ਮਾਨਤ ਦੀ, ਉਹ ਰਿਹਾਈ ਵੀ ਜਿਹੜੀ ਹੈ ਜੋ ਲਾਅ ਦਾ ਪ੍ਰੋਸੈਸ ਹੈ, law will take its own course, ਕਾਨੂੰਨ ਆਪਣਾ ਕੰਮ ਕਰ ਰਿਹਾ।
ਐਨਐਸਏ ਐਨਐਸਏ ਉਹਨਾਂ ਦੀ ਰਿਹਾਈ ਬਾਰੇ ਪੁੱਛ ਰਿਹਾ ਜੀ ਮੈਂ, ਉਹਨਾਂ ਦੀ ਰਿਹਾਈ ਬਾਰੇ ਮੈਂ ਦੱਸ ਰਿਹਾ।
ਮੈਨੂੰ ਲੱਗਦਾ ਵੀ ਜੋ ਕਾਨੂੰਨ 'ਚ ਪ੍ਰੋਵੀਜ਼ਨ ਹੋਊਗਾ, ਉਹਦੇ ਹਿਸਾਬ ਨਾਲ ਉਹਨਾਂ ਨੂੰ ਨਿਆਂ ਮਿਲੂਗਾ, ਜ਼ਰੂਰ ਮਿਲੂਗਾ, ਲੋਕਾਂ ਨੇ ਉਹਨਾਂ ਨੂੰ ਮੈਂਡੇਟ ਦਿੱਤਾ। ਠੀਕ ਹੈ ਜੀ।
ਐਮਪੀ ਮਾਲਵਿੰਦਰ ਸਿੰਘ ਕੰਗ ਹੁਣੀ ਇੱਥੇ ਧੰਨਵਾਦੀ ਦੌਰੇ ਤੇ ਜੇਜੇ ਪਲਾਜ਼ਾ ਦੇ ਵਿੱਚ ਪਹੁੰਚੇ ਹਨ। ਮੈਂ ਉਹਨਾਂ ਦੇ ਇੱਥੇ ਪਹੁੰਚਣ ਤੇ ਬਹੁਤ-ਬਹੁਤ ਧੰਨਵਾਦ ਕਰਦੀ ਹਾਂ ਤੇ ਨਾਲ ਦੀ ਨਾਲ ਮੈਂ ਉਹਨਾਂ ਨੂੰ ਇਹ ਵੀ ਦੱਸਣਾ ਚਾਹੁੰਦੀ ਹਾਂ ਕਿ ਜਿੰਨੇ ਵੀ ਇੱਥੇ ਵਲੰਟੀਅਰਸ ਪਹੁੰਚੇ ਨੇ, ਵਰਕਰ ਪਹੁੰਚੇ ਨੇ, ਅਸੀਂ ਸਾਰੇ ਭਾਜੀ ਤੁਹਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਹਾਂ ਤੇ ਜਿਹੜੀ ਲੀਡ ਵੀ ਤੁਹਾਨੂੰ ਮਿਲੀ ਆ, ਉਹ ਇਹਨਾਂ ਸਾਰਿਆਂ ਦੇ ਕਰਕੇ ਹੀ ਮਿਲੀ ਹੈ। ਸੋ ਇੱਕ ਵਾਰ ਫਿਰ ਤੋਂ ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਮਾਲਵਿੰਦਰ ਸਿੰਘ ਕੰਗ ਜੀ ਨੂੰ ਲੈ ਕੇ ਇੱਥੇ ਪਹੁੰਚੇ ਨੇ। ਮੋਸਟ welcome, ਜੀ ਆਇਆਂ ਨੂੰ। ਦਾ ਪ੍ਰੋਗਰਾਮ, ਧੰਨਵਾਦੀ ਪ੍ਰੋਗਰਾਮ ਲੈਣ ਲਈ ਆਪ ਜੀ ਦੇ ਦਰਮਿਆਨ ਉਹਨਾਂ ਦੇ ਨਾਲ ਸਰਦਾਰ ਬਲਜੀਤ ਸਿੰਘ ਜੀ ਸਰਾਲ, ਮੇਰੇ ਵੱਲੋਂ ਭਾਈ ਦਾ ਧੰਨਵਾਦ ਕਰਿਓ। ਬਹੁਤ ਬਹੁਤ ਧੰਨਵਾਦ।
ਮੁਬਾਰਕਾਂ ਤੁਹਾਨੂੰ ਬਹੁਤ ਬਹੁਤ। ਸਾਡੇ ਸਾਰਿਆਂ ਦੇ ਵੱਲੋਂ ਅੱਜ ਇੱਥੇ ਇਕੱਤਰ ਹੋਏ ਨੇ ਸਰਦਾਰ ਬਲਜੀਤ ਸਿੰਘ ਸਰਹਾਲ, ਉਹਨਾਂ ਦੀ ਸਾਰੀ ਸਮੁੱਚੀ ਟੀਮ ਨੇ ਅੱਜ ਦੀ ਇਸ ਪਾਰਟੀ ਦਾ ਜਿਹੜਾ ਆ ਉਹ ਪ੍ਰਬੰਧ ਕੀਤਾ। ਸੋ ਜਿੰਨੀ ਦੇਰ ਤੱਕ ਕਰਨਾਣਾ ਜੀ ਕਰਨਾਣਾ ਜੀ ਨੂੰ ਬੇਨਤੀ ਕਰੂੰਗਾ।
ਪਾਰਲੀਮੈਂਟ ਦੇ ਮੈਂਬਰ ਬਣ ਕੇ ਹੁਣ ਲਈ ਪਹੁੰਚੇ ਨੇ। ਧੰਨਵਾਦ ਕਿ ਜੋ ਸੁਪਨੇ ਲੈ ਕੇ ਸਰਦਾਰ ਮਲਵਿੰਦਰ ਸਿੰਘ ਕੰਗ ਜੀ ਲਈ ਪਾਰਲੀਮੈਂਟ ਪੂਰੀ ਤਨਦੇਹੀ ਨਾਲ, ਜ਼ਿੰਮੇਵਾਰੀ ਨਾਲ ਆਪਣਾ ਫਰਜ਼ ਅਦਾ ਕਰਨਗੇ। ਇਸ ਕਰਕੇ ਸਰਦਾਰ ਕੰਗ ਸਾਹਿਬ ਜੀ ਨੂੰ ਜੀ ਆਇਆਂ ਕਹਿੰਦੇ ਹਾਂ, ਉੱਥੇ ਇਹਨਾਂ ਨੂੰ ਮੈਂਬਰ ਪਾਰਲੀਮੈਂਟ ਚੁਣੇ ਜਾਣ ਦੇ ਉੱਤੇ ਵਧਾਈ ਵੀ ਦਿੰਦੇ ਹਾਂ ਔਰ।
ਬਹਿ ਜਾਓ ਤੁਸੀਂ, ਆਰਾਮ ਨਾਲ ਬੈਠੋ, ਬਹਿ ਜਾਓ। ਬਹੁਤ ਹੀ ਸਤਿਕਾਰਯੋਗ ਹਲਕੇ ਦੇ ਇੰਚਾਰਜ ਜਗਜੀਤ ਸਰਾਲ ਜੀ, ਸਾਡੇ ਜ਼ਿਲ੍ਹੇ ਦੇ ਪ੍ਰਧਾਨ ਦੇ ਆ ਆ ਸਾਰੇ ਸਤਿਕਾਰਯੋਗ ਮੀਡੀਆ ਦੇ ਸਾਥੀ ਬੈਠੇ ਆ। ਮੈਂ ਬੰਗੇ ਦੀ ਨਹੀਂ, ਨੌ ਦੇ ਨੌ ਹਲਕਿਆਂ ਦੇ ਕਿਸੇ ਵੀ ਮੀਡੀਆ ਦੇ ਸਾਥੀ ਨੇ ਕਦੀ ਇੱਕ ਰੁਪਈਏ ਦੀ ਵਗਾਰ ਨਹੀਂ ਪਾਈ ਪੂਰੇ ਇਲੈਕਸ਼ਨ, ਇੱਕ ਰੁਪਈਏ, ਔਰ ਪੂਰੀ ਸਾਨੂੰ ਸਪੇਸ ਦਿੱਤੀ, ਪੂਰੀ ਸਪੇਸ ਦਿੱਤੀ ਹੈ। ਕਿਸੇ ਨੇ ਕੋਈ ਨਹੀਂ, ਜਿੰਨਾ ਸਹਿਯੋਗ ਕਰ ਸਕਦੇ ਸੀ, ਜੋ ਆਪਣਾ ਏਜੰਡਾ ਸੀ ਇਲੈਕਸ਼ਨ ਦਾ, ਮੀਡੀਆ ਦੇ ਸਾਥੀਆਂ ਨੇ ਬਹੁਤ ਵੱਧ ਚੜ੍ਹ ਕੇ ਰੱਖਿਆ। ਮੈਂ ਇਹਨਾਂ ਦਾ ਵੀ ਦਿਲ ਦੀਆਂ ਗਹਿਰਾਈਆਂ ਤੋਂ, ਮੀਡੀਆ ਦੇ ਸਾਰੇ ਭਰਾਵਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ। ਬੰਗੇ ਦੇ ਸਾਰੇ ਸਤਿਕਾਰਯੋਗ ਤੁਸੀਂ ਬੈਠੇ ਹੋ, ਇਹਦੀ ਸ਼ੁਰੂਆਤ ਕੀਤੀ, ਇੱਥੋਂ ਹੀ ਆਪਾਂ ਆਪਣੀ ਕੰਪੇਨ ਸ਼ੁਰੂ ਕੀਤੀ ਸੀ ਔਰ ਸਾਰਿਆਂ ਨੇ ਇਸ ਗੱਲ ਦਾ ਪ੍ਰਣ ਕੀਤਾ ਸੀ ਵੀ ਆਪਾਂ ਇਲੈਕਸ਼ਨ ਲੜਨਾ ਹੈ ਔਰ ਜਿੱਤਣਾ ਹੈ। ਔਰ ਤੁਹਾਡੀ ਮਿਹਨਤ ਸਦਕਾ ਸਾਰੇ ਸਾਡੇ ਸਤਿਕਾਰਯੋਗ ਜਿੰਨੇ ਵੀ ਲੀਡਰ ਹੈ, ਵਲੰਟੀਅਰ ਹੈ, ਚਾਹੇ ਉਹ ਇੱਥੇ ਹੈਗੇ ਆ ਚਾਹੇ ਕੋਈ ਨਹੀਂ ਵੀ ਆ ਪਾਏ, ਉਹਨਾਂ ਸਾਰਿਆਂ ਨੇ ਆਪਣਾ ਇਲੈਕਸ਼ਨ ਬਣਾ ਕੇ ਇਲੈਕਸ਼ਨ ਨੂੰ ਲੜਿਆ ਔਰ ਆਪਾਂ ਜਿਹੜਾ ਆ ਦੇਸ਼ ਦੀ ਸਭ ਤੋਂ ਵੱਡੀ ਪੰਚਾਇਤ 'ਚ ਪਹੁੰਚੇ ਹਾਂ। ਹੁਣ ਜ਼ਿੰਮੇਵਾਰੀ ਹੁਣ ਜ਼ਿੰਮੇਵਾਰੀ ਮੇਰੀ ਹੈ ਔਰ ਮੈਨੂੰ ਇਸ ਗੱਲ ਦਾ ਕਿਸੇ ਤਰ੍ਹਾਂ ਦਾ ਵੀ ਕੋਈ ਭੁਲੇਖਾ ਨਹੀਂਗਾ। ਤੁਸੀਂ ਆਪਣੀ ਜ਼ਿੰਮੇਵਾਰੀ ਨੂੰ ਤਨਦੇਹੀ ਨਾਲ ਨਿਭਾਇਆ, ਬਹੁਤ ਭਰੋਸਾ ਜਤਾਇਆ, ਬਹੁਤ ਮਿਹਨਤ ਕੀਤੀ ਹੈ, ਬਹੁਤ ਉਮੀਦਾਂ ਰੱਖੀਆਂ। ਤੁਹਾਡਾ ਦਿਲ ਦੀਆਂ ਗਹਿਰਾਈਆਂ ਤੋਂ ਮੈਂ ਜਿੱਥੇ ਧੰਨਵਾਦ ਕਰਦਾ, ਉੱਥੇ ਇਸ ਗੱਲ ਦਾ ਮੈਂ ਭਰੋਸਾ ਵੀ ਦਿੰਦਾ, ਇੱਕ ਟੀਮ ਦੇ ਰੂਪ 'ਚ ਜਿਹੜੀ ਟੀਮ punjab ਨੂੰ ਬਦਲਣ ਵਾਸਤੇ ਭਗਵੰਤ ਮਾਨ ਜੀ ਦੀ ਅਗਵਾਈ 'ਚ punjab 'ਚ ਕੰਮ ਕਰ ਰਹੀ, ਉਸ ਟੀਮ ਦਾ ਹਿੱਸਾ ਬਣ ਕੇ ਠੋਕ ਵਜਾ ਕੇ ਆਉਣ ਵਾਲੇ ਟਾਈਮ 'ਚ ਆਪਾਂ ਕੰਮ ਵੀ ਕਰਾਂਗੇ। ਜਿਹੜੇ ਜਿਹੜੇ ਵਾਅਦੇ ਲੋਕਾਂ ਨਾਲ ਕੀਤੇ ਆਪਾਂ, ਜਿਹੜੇ ਜਿਹੜੇ ਵਾਅਦੇ, ਚਾਹੇ ਕਿਸੇ ਨੇ ਗਰਾਊਂਡ ਵਾਸਤੇ ਗੱਲ ਕਹੀ ਆ, ਚਾਹੇ ਧਰਮਸ਼ਾਲਾ ਦੀ ਗੱਲ ਕਹੀ ਆ, ਚਾਹੇ ਕੋਈ ਪੁਲੀ ਖਾਲ ਬਣਾਉਣ ਦੀ, ਕੋਈ ਵੀ ਮੁੱਦਾ। ਮੈਂ ਅੱਜ ਹੀ ਸਰਹਾਲ ਸਾਹਿਬ ਅਸੀਂ ਆ ਰਹੇ ਸੀ, ਤੁਸੀਂ ਜ਼ਿਕਰ ਕੀਤਾ ਲੇਟ ਹੋਣ ਦਾ, ਬਿਲਕੁਲ ਮੈਂ ਇਸ ਕੇ ਅੰਮ੍ਰਿਤਸਰ ਸਾਹਿਬ ਤੋਂ ਆ ਰਿਹਾ। ਜਦੋਂ ਅਸੀਂ ਤੁਰਨ ਲੱਗੇ ਉਦੋਂ ਅਰਵਿੰਦ ਕੇਜਰੀਵਾਲ ਜੀ ਦੀ ਜ਼ਮਾਨਤ ਤੇ ਫੈਸਲਾ ਆ ਗਿਆ ਔਰ ਫੈਸਲਾ ਹੋਣ ਕਰਕੇ ਮੀਡੀਆ ਦੇ ਸਾਥੀਆਂ ਨੂੰ ਬਰੀਫ ਕਰਨਾ ਸੀ ਅੰਮ੍ਰਿਤਸਰ ਸਾਹਿਬ, ਉਹਨਾਂ ਦੇ ਆਉਣ 'ਚ ਵੀ ਅੱਧਾ ਪੌਣਾ ਘੰਟਾ ਘੰਟਾ ਤੇ ਉੱਥੇ ਲੇਟ ਹੋ ਗਏ। ਉਸ ਤੋਂ ਬਾਅਦ ਅਸੀਂ ਇੱਥੇ ਇੱਕ ਬਹੁਤ ਮੰਦਭਾਗੀ ਘਟਨਾ ਘਟੀ ਹੈ ਆਪਣੇ ਝੀਂਗੜਾ ਸਾਹਿਬ ਦੇ ਪਿੰਡ ਝੀਂਗੜਾ, ਉੱਥੇ ਬੜੀ ਦਰਦਨਾਕ ਮੌਤਾਂ ਹੋਈਆਂ ਪਿਛਲੇ ਦਿਨਾਂ 'ਚ। ਉਹ ਪਰ ਉਹ ਪਰਿਵਾਰ ਵੀ ਆਪਣੀ ਪਾਰਟੀ ਨਾਲ ਜੁੜਿਆ ਹੈ। ਸੋ ਮੈਂ ਸਰਹਾਲ ਸਾਹਿਬ ਅਸੀਂ ਉਹਨਾਂ ਦੇ ਘਰ ਅਫਸੋਸ ਕਰਨ ਵੀ ਗਏ ਸੀ, ਕਿਉਂਕਿ ਪਿਛਲੇ ਕੱਲ ਭੋਗ ਸੀ, ਆ ਨਹੀਂ ਸਕੇ, ਇਸ ਕਰਕੇ ਵੀ ਥੋੜੀ ਦੇਰੀ ਹੋਈ, ਉਹਦੇ ਲਈ ਮਾਫੀ ਵੀ ਹੈ। ਮੈਂ ਇਹ ਨਹੀਂ ਕਹਿੰਦਾ ਕੋਈ ਐਕਸਕਿਊਜ਼ ਨਹੀਂ ਹੈ, ਤੁਸੀਂ ਕਾਫੀ ਦੇਰ ਤੋਂ ਬੈਠੇ ਹੋ, ਮੈਂ ਇਸ ਗੱਲ ਲਈ ਮਾਫੀ ਵੀ ਮੰਗਦਾ। ਜਿਹੜੀ ਮੈਂ ਗੱਲ ਕਹਿ ਰਿਹਾ ਸੀ, ਮੈਂ ਸਰਹਾਲ ਸਾਹਿਬ ਨਾਲ ਗੱਡੀ ਚ ਆਉਂਦੇ ਇਹੀ ਗੱਲ ਕਹਿ ਰਿਹਾ ਸੀ, ਸਰਹਾਲ ਸਾਹਿਬ ਪਹਿਲਾਂ ਆਪਾਂ ਹੁਣ ਲਿਸਟ ਬਣਾ ਲਓ, ਕਿਉਂਕਿ ਬਤੌਰ ਮੈਂਬਰ ਪਾਰਲੀਮੈਂਟ ਪੰਜ ਕਰੋੜ ਦੀ ਗ੍ਰਾਂਟ ਆਪਣੀ ਹਰ ਸਾਲ ਦੀ ਹੈ। ਉਹਨੂੰ ਆਪਾਂ ਜਿਹੜੇ ਆਪਣੇ ਹਲਕੇ ਦੇ ਪ੍ਰਾਇੋਰਟੀ ਵਾਈਜ਼ ਕੰਮ ਹੈ, ਜ਼ਰੂਰਤ ਲਈ ਸਭ ਤੋਂ ਜ਼ਰੂਰੀ, ਕਿਉਂਕਿ ਆਪਣੇ ਨੌ ਹਲਕੇ ਆ, ਸਾਰਿਆਂ ਨੂੰ ਆਪਾਂ ਹਿੱਸਾ ਦੇਣਾ ਹੈ। ਤੇ ਮੈਂ ਇਹਨਾਂ ਨੂੰ ਅੱਜ ਹੀ ਕਹਿ ਚੁੱਕਿਆ, ਮੈਂ ਕਿਹਾ ਸਰਹਾਲ ਸਾਹਿਬ ਤੁਸੀਂ, ਕਿਉਂਕਿ ਇਹ ਵੀ ਅਮਰੀਕਾ ਗਏ ਸੀ ਪਿਛਲੇ ਦਿਨਾਂ 'ਚ ਬਾਹਰ ਸੀ, ਇਮੀਡੀਏਟਲੀ ਕਿਉਂ ਸੈਸ਼ਨ ਬਾਈ ਤੋਂ ਸ਼ੁਰੂ ਹੋਣਾ, ਉਸ ਤੋਂ ਪਹਿਲਾਂ ਤੁਸੀਂ ਜਿਹੜੇ ਦੋ ਤਿੰਨ ਚਾਰ ਜਿਹੜੇ ਵੱਡੇ ਤੁਹਾਨੂੰ ਲੱਗਦੇ ਕੰਮ, ਇਸ ਸਾਲ ਦੀ ਜਿਹੜੀ ਗ੍ਰਾਂਟ ਹੈ ਉਹ ਆਪਾਂ ਸ਼ੁਰੂ ਕਰੀਏ। ਇਹ ਆਪਣਾ ਇਹ ਆਪਣੀ ਜ਼ਿੰਮੇਵਾਰੀ, ਇਹ ਸਾਡਾ ਫਰਜ਼ ਹੈ।
ਪਿੰਡਾਂ ਤੋਂ ਸਰਦਾਰ ਗੁਰਜੀਤ, ਪਰ ਆ ਗੈਦਰਿੰਗ ਹੈ ਜਿਹੜੀ ਖਚਾ ਖਚ ਭਰੀ ਹੋਈ ਸੀ। ਲੋਕ ਪਕੌੜੇ ਖਾ ਕੇ, ਤੁਸੀਂ ਦੋ ਤਿੰਨ ਘੰਟੇ ਲੇਟ ਹੋ ਗਏ ਜਾਂ ਪਕੌੜੇ ਖਾ ਕੇ ਅਲਵਿਦਾ ਵੀ ਆਖ ਗਏ, ਉਹਨਾਂ ਦੀ ਵੀ ਹਾਜ਼ਰੀ ਨੂੰ ਪ੍ਰਵਾਨ ਕਰ ਲੈਣਾ। ਸੋ ਬਹੁਤ ਸਾਰੀਆਂ ਜਿਹੜਾ ਸਟੇਜ ਸੈਕਟਰੀ ਹੁੰਦਾ ਕਹਿੰਦੇ ਆ, ਉਹਨੂੰ ਕਹਿ ਦਿੰਦੇ।
ਬੰਗਾ ਹਲਕੇ ਦੇ ਅੱਜ ਲੋਕ ਸਭਾ ਦੇ ਚੋਣ ਨਤੀਜੇ ਤੋਂ ਬਾਅਦ ਵਿੱਚ ਕਰਵਾਏ ਜਾ ਰਹੇ ਧੰਨਵਾਦੀ ਸਮਾਗਮ ਵਿੱਚ ਅੱਜ ਵਿਸ਼ੇਸ਼ ਤੌਰ ਤੇ ਮੇਰੇ ਮੂੰਹੋਂ ਹਮੇਸ਼ਾ ਹੀ ਇਹਨਾਂ ਦੇ ਲਈ ਮਾਣਯੋਗ ਸ਼ਬਦ ਨਿਕਲਦਾ ਹੈ। ਸਾਡੇ ਮਾਣਯੋਗ ਐਮਪੀ ਸਾਹਿਬ ਸਰਦਾਰ ਮਲਵਿੰਦਰ ਸਿੰਘ ਕੰਗ ਜੀ, ਜੋ ਅੱਜ ਧੰਨਵਾਦ ਕਰਨ ਦੇ ਲਈ ਆਪਣਾ ਸਾਰੇ ਵਰਕਰਾਂ ਦਾ, ਸਾਥੀਆਂ ਦਾ, ਲੀਡਰ ਸਾਹਿਬਾਨ ਦਾ ਆਏ ਹਨ ਔਰ ਉਹਨਾਂ ਦੇ ਨਾਲ ਵਿਰਾਜਮਾਨ ਦਰਜਾ ਬਦਰਜਾ ਸਮੂਹ ਲੀਡਰ ਸਾਹਿਬਾਨ ਔਰ ਸਾਡੇ ਵਿਸ਼ੇਸ਼ ਤੌਰ ਤੇ ਅੱਜ ਇਸ ਸਮਾਗਮ ਵਿੱਚ ਆਏ ਜ਼ਿਲ੍ਹੇ ਦੇ ਪ੍ਰਧਾਨ, ਚੇਅਰਮੈਨ ਪਲੈਨਿੰਗ, ਸਾਰੇ ਵੀਰਾਂ ਦਾ ਵੀ ਧੰਨਵਾਦ ਕਰਨਾ ਚਾਹਾਂਗਾ ਕਿ ਜਿਨ੍ਹਾਂ ਨੇ ਅੱਜ ਦੇ ਇਸ ਸਮਾਗਮ ਵਿੱਚ ਸ਼ਿਰਕਤ ਕੀਤੀ ਔਰ ਇਸ ਨੂੰ ਕਵਰ ਕਰ ਰਹੇ ਹਨ। ਸੋ ਮੈਂ ਅੱਜ ਇੱਥੋਂ ਸ਼ਬਦ ਇੱਕ ਸ਼ਬਦ ਕਹਿਣਾ ਚਾਹਾਂਗਾ। ਸਭ ਤੋਂ ਪਹਿਲਾਂ ਕੰਗ ਸਾਹਿਬ, ਕਿ ਇਹਨਾਂ ਸਾਰੇ ਵਰਕਰਾਂ ਨੇ, ਤੁਹਾਨੂੰ ਪਤਾ ਕਿ ਆਪਾਂ ਲਗਭਗ, ਮੈਂ ਹਰ ਵਕਤ ਆਪਣੇ ਭਾਸ਼ਣ ਵਿੱਚ ਵੀ ਇਲੈਕਸ਼ਨ ਦੇ ਵਿੱਚ ਕਹਿੰਦਾ ਹੁੰਦਾ ਸੀ ਕਿ ਜਦ ਤੋਂ ਤੁਹਾਨੂੰ ਲੋਕ ਸਭਾ ਦਾ ਇੰਚਾਰਜ ਲਗਾਇਆ, ਤੁਸੀਂ ਬੰਗਾ ਹਲਕੇ ਦੇ ਵਿੱਚ ਹਰ ਵਕਤ ਆਪਣੇ ਇਹਨਾਂ ਸਾਥੀਆਂ ਦੇ ਨਾਲ ਦੁੱਖ ਸੁੱਖ ਵਿੱਚ ਸਾਂਝ ਪਾਉਂਦੇ ਰਹੇ ਹੋ। ਉਸੇ ਬਦੌਲਤ ਜਦੋਂ ਤੁਹਾਨੂੰ ਪਾਰਟੀ ਨੇ ਉਮੀਦਵਾਰ ਐਲਾਨਿਆ ਤਾਂ ਇਹਨਾਂ ਨੇ ਇਹ ਨਹੀਂ ਸਮਝਿਆ ਕਿਸੇ ਨੇ ਕਿ ਸਰਦਾਰ ਮਲਵਿੰਦਰ ਸਿੰਘ ਕੰਗ ਨੂੰ ਉਮੀਦਵਾਰ ਇੱਥੋਂ ਐਲਾਨਿਆ। ਇਹਨਾਂ ਨੇ ਇਹ ਸਾਰਿਆਂ ਨੇ ਸੋਚਿਆ ਕਿ ਅਸੀਂ ਅੱਜ ਆਪ ਉਮੀਦਵਾਰ ਬਣੇ ਹਾਂ, ਔਰ ਉਸੇ ਤਰੀਕੇ ਨਾਲ ਇਹਨਾਂ ਨੇ ਮਿਹਨਤ ਕਰਕੇ, ਦਿਨ ਰਾਤ ਮਿਹਨਤ ਕਰਕੇ ਤੁਹਾਨੂੰ ਇੱਥੋਂ ਜਿਤਾ ਕੇ ਭੇਜਿਆ। ਇਸ ਦੇ ਲਈ ਜਿੱਥੇ ਮੈਂ ਆਪਣੀ ਸਾਰੀ ਟੀਮ ਦਾ, ਆਪਣੇ ਸਾਥੀਆਂ ਦਾ ਔਰ ਬੰਗਾ ਹਲਕੇ ਦੇ ਹਰ ਇੱਕ ਵਸਿੰਦੇ ਦਾ, ਹਰ ਇੱਕ ਪਿੰਡ ਵਾਸੀਏ ਦਾ, ਹਰ ਇੱਕ ਗਲੀਆਂ ਦੇ ਨਿਵਾਸੀਆਂ ਦਾ, ਹਰ ਇੱਕ ਵਾਰਡ ਦੇ ਨਿਵਾਸੀਆਂ ਦਾ ਧੰਨਵਾਦ ਕਰਦਾ, ਉੱਥੇ ਆਪ ਸਭ ਨੂੰ ਸਮੂਹ ਬੰਗਾ ਹਲਕੇ ਵੱਲੋਂ ਆਪ ਨੂੰ ਮੈਂ ਜਿੱਥੇ ਵਧਾਈ ਦਿੰਦਾ ਔਰ ਆਪ ਨੂੰ ਵੀ ਇੱਥੇ ਆਉਣ ਤੇ ਜੀ ਆਇਆਂ ਆਖਦਾ। ਸੋ ਕੰਗ ਸਾਹਿਬ, ਗੱਲ ਦੀ ਇਲੈਕਸ਼ਨ ਹੋ ਕੇ ਹਟੀ ਹੈ, ਇਸ ਦੇ ਵਿੱਚ ਜੋ ਆਪਾਂ ਚੋਣ ਪ੍ਰਚਾਰ ਦੇ ਵਿੱਚ ਲੱਗੇ ਹੋਏ ਸਨ, ਦੋ ਤਿੰਨ ਗੱਲਾਂ ਸਾਹਮਣੇ ਆਈਆਂ। ਇੱਕ ਪਾਸੇ ਧਰਮ ਦੀ ਰਾਜਨੀਤੀ ਸੀ, ਇੱਕ ਪਾਸੇ ਵੰਡਣ ਵੰਡਾਉਣ ਦੀ ਰਾਜਨੀਤੀ ਸੀ, ਇੱਕ ਪਾਸੇ ਨਸ਼ਿਆਂ ਦੀ ਨਸ਼ੇ ਵੰਡ ਕੇ, ਪੈਸੇ ਵੰਡ ਕੇ ਵੋਟਾਂ ਲੈਣ ਦੀ ਰਾਜਨੀਤੀ ਸੀ, ਤਾਂ ਜਿਹੜੀ ਆਪਣੀ ਪਾਰਟੀ ਆਮ ਆਦਮੀ ਪਾਰਟੀ ਦੀ ਰਾਜਨੀਤੀ ਸੀ ਤਾਂ ਸਿਰਫ ਕੰਮ ਦੀ ਰਾਜਨੀਤੀ ਸੀ ਔਰ ਦੇਸ਼ ਦੇ ਸੰਵਿਧਾਨ ਨੂੰ ਬਚਾਉਣ ਵਾਲੀ ਰਾਜਨੀਤੀ ਸੀ, ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੇ ਸੁਪਨਿਆਂ ਤੇ ਪਹਿਰਾ ਦੇਣ ਵਾਲੀ ਰਾਜਨੀਤੀ ਸੀ। ਔਰ ਔਰ ਸ੍ਰੀ ਅਨੰਦਪੁਰ ਸਾਹਿਬ ਦੇ ਬਹੁਤ ਸੂਝਵਾਨ ਵੋਟਰਾਂ ਨੇ ਉਸੇ ਰਾਜਨੀਤੀ ਨੂੰ ਬਣਾ ਕੇ ਤੁਹਾਨੂੰ ਅੱਜ ਮੈਂਬਰ ਪਾਰਲੀਮੈਂਟ ਬਣਾਇਆ ਔਰ ਬੰਗਾ ਵਿੱਚੋਂ ਵੀ ਤੁਹਾਨੂੰ ਵੱਡੇ ਫਤਵੇ ਦੇ ਨਾਲ ਇੱਥੋਂ ਜਿਤਾ ਕੇ ਭੇਜਿਆ। ਸੋ ਮੈਂ ਮੇਰਾ ਕਹਿਣ ਤੋਂ ਭਾਵ ਹੈ ਇਹ ਹੈ ਕਿ ਦੇਸ਼ ਸਮਝ ਚੁੱਕਾ ਹੈ, punjab ਸਮਝ ਚੁੱਕਾ ਹੈ ਕਿ ਕਿਹੜੇ ਲੋਕੀ ਦੇਸ਼ ਦੇ ਲਈ, ਆਪਣੇ ਸਮਾਜ ਦੇ ਲਈ, ਕੌਮ ਦੇ ਲਈ ਕੰਮ ਕਰਨਾ ਚਾਹੁੰਦੇ ਹਨ। ਸੋ ਮੈਂ ਸਾਡੇ ਬੰਗਾ ਹਲਕੇ ਦੇ ਹਰ ਇੱਕ ਵੋਟਰ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਨਾ ਚਾਹਾਂਗਾ ਕਿ ਜਿਨ੍ਹਾਂ ਨੇ ਇਸ ਵਾਰ ਬਹੁਤ ਵਧੀਆ ਤਰੀਕੇ ਨਾਲ ਆਮ ਆਦਮੀ ਪਾਰਟੀ ਦੀ ਕੈਂਪੇਨ ਵਿੱਚ ਸਾਥ ਦਿੱਤਾ ਔਰ ਇੱਥੋਂ ਜਿਤਾ ਕੇ ਕੰਗ ਸਾਹਿਬ ਨੂੰ ਭੇਜਿਆ। ਔਰ ਮੈਂ ਇੱਕ ਗੱਲ ਹੋਰ ਕੰਗ ਸਾਹਿਬ ਤੁਹਾਡੇ ਧਿਆਨ 'ਚ ਲਿਆਉਣੀ ਚਾਹਾਂਗਾ ਕਿ ਇਹ ਸਾਥੀਆਂ ਨੇ ਪਿਛਲੇ ਤਿੰਨ ਸਾਲ ਤੋਂ ਜਦ ਤੋਂ ਮੈਂ ਆਮ ਆਦਮੀ ਪਾਰਟੀ ਜੁਆਇਨ ਕੀਤੀ ਹੈ, ਭਾਵੇਂ ਦੋ ਹਜ਼ਾਰ ਬਾਈ ਦੀ ਇਲੈਕਸ਼ਨ ਆਪਾਂ ਕੁਛ ਥੋੜ੍ਹੀਆਂ ਵੋਟਾਂ ਦੇ ਨਾਲ ਰਹਿ ਗਏ, ਪਰ ਉਸ ਤੋਂ ਬਾਅਦ ਵਿੱਚ ਭਾਵੇਂ ਇੱਥੇ land mortgage mortgage land mortgage bank ਦੀ ਇਲੈਕਸ਼ਨ ਆਈ, ਉਹਦੇ ਵਿੱਚ ਵੀ ਬੋਰਡ ਸਾਡੇ ਸਾਰੀ ਟੀਮ ਨੇ, ਸਾਡੇ ਸਾਰੇ ਸਾਥੀਆਂ ਨੇ ਬਣਾ ਕੇ ਚੇਅਰਮੈਨ ਔਰ ਬੋਰਡ ਆਫ ਡਾਇਰੈਕਟਰ ਬਣਾਇਆ। ਭਾਵੇਂ ਸਾਡੀ ਗੁਜਰਾਤ ਗੜੀਆਦਰ ਇਲੈਕਸ਼ਨ ਵਿੱਚ ਡਿਊਟੀ ਲੱਗੀ, ਸਾਡੀ ਸਾਰੀ ਟੀਮ ਨੇ ਉੱਥੇ ਮਿਹਨਤ ਕਰਕੇ ਗੜੀਆਦਰ ਦੀ ਵੀ ਸੀਟ ਜਿੱਤ ਕੇ ਦਿੱਤੀ। ਭਾਵੇਂ ਇਸ ਵਾਰ ਹੁਣ ਐਮਪੀ ਦੀ ਇਲੈਕਸ਼ਨ ਆਈ ਤਾਂ ਐਮਪੀ ਦੀ ਇਲੈਕਸ਼ਨ ਵੀ ਇਹਨਾਂ ਸਾਰੇ ਸਾਥੀਆਂ ਨੇ ਜਿਤਾ ਕੇ ਦਿੱਤੀ।
ਸਭ ਤੋਂ ਪਹਿਲਾਂ ਤੁਸੀਂ ਆਪਣੇ ਲਈ ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰੋਗੇ ਜਿਹੜੇ ਤੁਸੀਂ ਇਹ ਰਿਜ਼ਲਟ ਦਿੱਤੇ ਹਨ ਪਿਛਲੇ ਢਾਈ ਸਾਲ ਦੇ ਵਿੱਚ। ਔਰ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਂਦਾ ਕਿ ਆਉਣ ਵਾਲੇ ਦਿਨਾਂ ਵਿੱਚ ਵੀ ਜਿੰਨੀਆਂ ਵੀ ਇਲੈਕਸ਼ਨਾਂ ਆਉਣਗੀਆਂ ਔਰ ਜਿੰਨੇ ਕੰਮ ਆਪਾਂ ਗਏ ਹਨ, ਇਲੈਕਸ਼ਨਾਂ ਤਾਂ ਆਪਾਂ ਜਿੱਤਣੀਆਂ ਹੈਗੀਆਂ ਹੀ ਆ ਔਰ ਇਹਨਾਂ ਦੇ ਸਾਥ ਦੇ ਨਾਲ, ਔਰ ਜਿੱਤਾਂ ਹਾਰਾਂ ਬਣੀਆਂ ਵੀ ਹੁੰਦੀਆਂ ਹਨ, ਪਰ ਮੇਨ ਗੱਲ ਹੈ ਕਿ ਜਿੰਨੇ ਜਿਹੜੇ ਲੋਕਾਂ ਨੇ ਆਸਾਂ ਮੁਰਾਦਾਂ ਰੱਖ ਕੇ ਆਪਾਂ ਨੂੰ ਵੋਟਾਂ ਪਾਈਆਂ ਹਨ, ਉਹ ਵੀ ਆਪਾਂ ਪੂਰੇ ਕਰਨੇ ਹਨ। ਔਰ ਮੈਨੂੰ ਆਪਣੇ ਭਰਾ ਤੇ ਮਾਣ ਹੈ ਕਿ ਇਹ ਹਰ ਇੱਕ ਮੁੱਦਾ ਲੋਕ ਸਭਾ ਦੇ ਵਿੱਚ ਜਿੱਥੇ punjab ਦਾ, ਦੇਸ਼ ਦਾ ਉਠਾਉਣਗੇ, ਸ਼੍ਰੀ ਅਨੰਦਪੁਰ ਸਾਹਿਬ ਦੇ ਲੋਕਾਂ ਦਾ ਉਠਾਉਣਗੇ, ਉੱਥੇ ਹੀ ਜੋ ਜਿਹੜੇ ਬੰਗੇ ਦੇ ਵਿਸ਼ੇਸ਼ ਤੌਰ ਤੇ ਅਧੂਰੇ ਕਾਰਜ ਹਨ, ਉਹ ਆਪਾਂ ਇਹਨਾਂ ਨੂੰ ਲਿਖ ਕੇ ਵੀ ਦੇਵਾਂਗੇ, ਇਹਨਾਂ ਨੂੰ ਜ਼ੁਬਾਨੀ ਵੀ ਦੱਸਾਂਗੇ। ਉਹ ਆਉਣ ਵਾਲੇ ਸਮੇਂ ਵਿੱਚ ਭਾਵੇਂ ਆਪਾਂ ਆਪਣੀ ਸਰਕਾਰ ਮਾਨਯੋਗ ਮੁੱਖ ਮੰਤਰੀ punjab ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਦੇ ਵਿੱਚ ਆਪਾਂ ਪੂਰੇ ਕਰਵਾਵਾਂਗੇ ਕੰਗ ਸਾਹਿਬ ਤੋਂ। ਔਰ ਜਿਹੜਾ ਇਹਨਾਂ ਨੂੰ ਅੱਜ ਆਪਾਂ ਹਰਾ ਪੈਨ ਦਿੱਤਾ ਸਾਰੇ ਸ੍ਰੀ ਅਨੰਦਪੁਰ ਸਾਹਿਬ ਦੇ ਵੋਟਰਾਂ ਨੇ, ਆਪਣੇ ਬੰਗੇ ਦੇ ਹਲਕੇ ਦੇ ਵੋਟਰਾਂ ਨੇ, ਉਹਦੇ ਰਾਹੀਂ ਵੀ ਇਹਨਾਂ ਤੋਂ ਵੀ ਆਪਾਂ ਇਹਨਾਂ ਦੇ ਇਹਨਾਂ ਦੇ ਅਖਤਿਆਰੀ ਫੰਡ ਵਿੱਚੋਂ ਜੋ ਐਮਪੀ ਲੈਂਡ ਫੰਡ ਹੁੰਦਾ ਹੈਗਾ, ਮੈਂ ਕਹਿੰਦਾ ਹੁੰਦਾ ਸੀ ਕਿ ਐਮਪੀ ਕੋਲ ਬਹੁਤ ਪਾਵਰ ਹੁੰਦੀ ਹੈ ਕਿ ਜੇਕਰ ਚੰਗਾ ਐਮਪੀ ਚੁਣ ਕੇ ਜਾਵੇ ਤਾਂ ਉਹ ਆਪਣੇ ਇਲਾਕੇ ਦਾ ਬਹੁਤ ਸੁਧਾਰ ਕਰ ਸਕਦਾ। ਆਪਾਂ ਨੂੰ ਉਸ ਤਰ੍ਹਾਂ ਦੇ ਇੱਕ ਲੀਡਰ, ਉਸ ਤਰ੍ਹਾਂ ਦਾ ਇੱਕ ਐਮਪੀ ਮਿਲ ਗਿਆ। ਸੋ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ ਦੁਬਾਰਾ ਫਿਰ ਕੰਗ ਸਾਹਿਬ ਤੁਹਾਡਾ, ਜੀ ਆਇਆਂ ਨੂੰ, ਔਰ ਆਸ ਰੱਖਦੇ ਹਾਂ ਕਿ ਆਉਣ ਵਾਲੇ ਸਮੇਂ ਵਿੱਚ ਤੁਸੀਂ ਇਸੇ ਤਰ੍ਹਾਂ ਸਮਾਜ ਦੀ ਸੇਵਾ ਵਿੱਚ, ਦੇਸ਼ ਦੀ ਸੇਵਾ ਵਿੱਚ ਆਪਣਾ ਵਡਮੁੱਲਾ ਯੋਗਦਾਨ ਪਾ ਕੇ ਸ਼੍ਰੀ ਅਨੰਦਪੁਰ ਸਾਹਿਬ ਲੋਕ ਸਭਾ ਹਲਕੇ ਨੂੰ ਨੰਬਰ ਇੱਕ ਹਲਕਾ ਭਾਰਤ ਦਾ ਬਣਾਓਗੇ ਔਰ ਉਹਦੇ ਵਿੱਚ ਬੰਗੇ ਨੂੰ ਤੁਸੀਂ ਵਿਸ਼ੇਸ਼ ਧਿਆਨ ਵਿੱਚ ਰੱਖਿਓ। ਇਹੀ ਬੇਨਤੀਆਂ ਕਰਦਾ ਹੋਇਆ ਆਪ ਤੋਂ ਰਜਾ ਲੈਂਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਨਕਲਾਬ, ਇਨਕਲਾਬ।
ਇੱਕ ਸੌ ਇੱਕ ਪਰਸੈਂਟ ਕਿ ਦੂਸਰੀਆਂ ਪਾਰਟੀਆਂ ਦੀ ਲੜਾਈ ਸਿਰਫ ਤੇ ਸਿਰਫ ਆਪਣੇ ਆਪ ਨੂੰ ਬਚਾਉਣ ਲਈ, ਆਪਣੀ ਹੋਂਦ ਨੂੰ ਬਚਾਉਣ ਲਈ ਸੀਗੀ, ਪਰ ਆਮ ਆਦਮੀ ਪਾਰਟੀ ਦੀ ਲੜਾਈ ਸਤਿਕਾਰਯੋਗ ਸਰਦਾਰ ਮਾਲਵਿੰਦਰ ਸਿੰਘ ਉਹਨਾਂ ਦੀ ਸੋਚ ਦੀ ਜਿਹੜੀ ਲੜਾਈ ਸੀਗੀ, ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਜਿਹੜੀ ਸੋਚ ਦੀ ਲੜਾਈ ਸੀਗੀ, ਉਹ ਸਿਰਫ ਤੇ ਸਿਰਫ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੇ ਸੁਪਨਿਆਂ ਨੂੰ ਸਿਰਜਣ ਵਾਲੀ ਲੜਾਈ ਸੀਗੀ। ਇੱਕ ਵਾਰੀ ਤਾੜੀਆਂ ਮਾਰ ਦਿਓ ਸਰਦਾਰ ਮਾਲਵਿੰਦਰ ਸਿੰਘ ਕੰਗ।